ਹੁਣ ਤੇ ਤੂੰ ਬਾਰਾਂ ਸੌ ਬੰਦਾ ਲੈ ਕੇ ਫਿਰਦਾ, ਉਦੋਂ ਤੈਨੂੰ ਜੇ ਸਾਡੀ ਸਰਕਾਰ ਆਈ ਤੈਨੂੰ ਚੌਵੀ ਸੌ ਦੇਵਾਂਗੇ, ਕਿਉਂਕਿ ਤੈਨੂੰ ਲੋਕਾਂ ਨੇ ਪੈ ਤੇਰੇ ਪਿੱਛੇ ਪੈ ਜਾਣਾ, ਸਾਨੂੰ ਇਹਨੂੰ ਬਚਾਉਣਾ ਮੁਸ਼ਕਲ ਹੋ ਜਾਣਾ। ਕਈ ਵਾਰ ਆਪਾਂ ਦੇਖਦੇ ਹਾਂ ਲੀਡਰ ਜਾ ਕੇ ਪਹਿਲਾਂ ਕਿਸੇ ਨੂੰ ਪੰਗਾ ਤੇ ਲੈ ਲੈਂਦੇ ਆ, ਫਿਰ ਉਸੇ ਆਫੀਸਰ ਨੂੰ ਬਚਾਉਣਾ ਪੈਂਦਾ ਕਿ ਵਰਕਰ ਨਾ ਕੁੱਟ ਦੇਣ। ਇਹਦਾ ਉਹ ਹਾਲ ਹੋਣਾ। ਡੀਜੀਪੀ ਤਿੰਨ ਸਾਲਾਂ ਤੋਂ ਐਡਹੋਕ ਡੀਜੀਪੀ ਲੱਗਾ ਹੋਏ ਤੇ ਉਹ ਡਾਕਟਰ ਸਾਹਿਬ ਕਿੱਦਾਂ ਇਨਸਾਫ ਰਹੇਗਾ? ਤੁਸੀਂ ਆਈਏਐਸ ਰਹੇ ਹੋ, ਤੁਸੀਂ ਚੀਫ ਸੈਕਟਰੀ, ਤੁਸੀਂ ਚੀਫ ਮਿਨਿਸਟਰ ਦੇ ਪ੍ਰਿੰਸੀਪਲ ਸੈਕਟਰੀ ਰਹੇ ਹੋ, ਚੱਲ ਜੂ ਸਟੇਟ ਜਿੱਥੇ ਪਰਮਾਨੈਂਟ ਡੀਜੀਪੀ ਹੈ ਨਹੀਂ, ਉਹ ਤੇ ਫਿਰ ਥੱਲੇ ਲੱਗ ਕੇ ਚੱਲੂ ਨਾ। ਉਹ ਤੇ ਇਹੋ ਹੀ ਕਹੂ ਜਨਾਬ ਮੈਨੂੰ ਰੱਖ ਲਓ, ਮੇਰੇ ਕੋਲੋਂ ਜੋ ਗਲਤ ਕੰਮ ਕਰਾਉਣਾ ਕਰਵਾ ਲਓ। ਇਹ ਗਲਤ ਕੰਮ ਦੋ ਹਜ਼ਾਰ ਸਤਾਈ 'ਚ ਇੱਕ ਇੱਕ ਗੱਲ ਦਾ ਹਿਸਾਬ ਲਿਆ ਜਾਏਗਾ। ਆ ਚੀਫ ਸੈਕਟਰੀ ਦੀ ਗੱਲ ਕਰ ਲਓ, ਚੀਫ ਸੈਕਟਰੀ ਉਹ ਆ ਜਿਹੜਾ ਲਿਕਰ ਸਕੈਮ, ਜਿਹੜਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਆਪ ਸ਼ਾਮਲ ਆ, ਉਹ ਚੀਫ ਸੈਕਟਰੀ ਕੋਲੋਂ ਅਸੀਂ ਕੀ ਇਨਸਾਫ ਲੈ ਲਾਂਗੇ? ਤੇ ਮੁੱਖ ਮੰਤਰੀ ਐਡਾ ਕਮਜ਼ੋਰ ਆ। ਚੀਫ ਮਿਨਿਸਟਰ ਹਮੇਸ਼ਾ ਜਿਹੜੀ ਆ ਲੁਧਿਆਣੇ ਦੇ ਵਿੱਚ ਜ਼ਮੀਨ ਇੱਕ ਲੱਖ ਏਕੜ ਜਿਹੜੀ ਲੈ ਰਹੇ ਨੇ, ਪ੍ਰਧਾਨ ਜੀ ਅੱਜ ਇੱਥੇ ਠੇਕਾ ਜ਼ਿਆਦਾ, ਆਪਾਂ ਪੰਜਾਹ ਹਜ਼ਾਰ ਠੇਕਾ ਵੀ ਲਾ ਦਈਏ ਕਿੱਲੇ ਦਾ, ਤੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਕਰੋੜ ਸਾਲ ਦਾ ਇਹੋ ਹੀ ਭਗਵੰਤ ਮਾਨ ਉਹਨਾਂ ਦੀ ਜੇਬ ਚੋਂ ਕੱਢੇਗਾ। ਉਹ ਇਹਦੇ ਤੇ ਇਹ ਹੋ ਜਾਏਗਾ ਕਿ ਕੋਈ ਬੰਦਾ ਆਪਣੀ ਜ਼ਮੀਨ ਨਹੀਂ ਵੇਚ ਸਕਦਾ, ਭਾਵੇਂ ਵੀਹ ਸਾਲ ਲੱਗ ਜਾਣ। ਭਗਵੰਤ ਮਾਨਾ ਥੋੜ੍ਹੀ ਜਿਹੀ ਅਕਲ ਕਰ, ਚੱਲ ਪ੍ਰਤਾਪ ਸਿੰਘ ਕੈਰੋਂ ਦੇ ਰਾਜ 'ਚ, ਅੱਖਾਂ ਖੋਲ, ਕਿਤਾਬ ਪੜ੍ਹ, ਆ ਨਸ਼ੇ ਤੋਂ ਬਾਹਰ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਚੰਡੀਗੜ੍ਹ ਬਣਾਇਆ ਸੀ, ਜਿਹੜਾ ਪੱਥਰਾਂ ਦਾ ਪਿੰਡ ਸ਼ਹਿਰ, ਜਿਹੜਾ ਪੱਥਰ ਸੀਗੇ ਉੱਥੇ, ਉੱਥੇ ਪਾਣੀ ਹੈ ਨਹੀਂ ਸੀ, ਉੱਥੇ ਜ਼ਮੀਨ ਨਹੀਂ ਸੀ ਵਗਦੀ। ਉਹਨੇ ਕਿਸਾਨ ਨਹੀਂ ਉਜਾੜੇ, ਉਹਨੇ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਬਾਹਰ ਜਾ ਕੇ ਖਰੀਦੀਆਂ ਉਹਨਾਂ ਨੇ। ਇਹ ਕਿਸਾਨੀ ਉਜਾੜ ਰਿਹਾ। ਇੱਕ ਲੱਖ ਪਰ ਜਿਹੜਾ ਏਕੜ ਹੋਏਗਾ ਕਿੰਨੇ ਉਹਦੇ 'ਚ ਬਣਨਗੇ?
ਇਹਦੇ ਜ਼ਮੀਨ ਉਹ ਚਾਹੀਦੀ ਸੀ। ਲੁਧਿਆਣਾ ਜ਼ਿਲ੍ਹਾ ਜਿਹੜਾ, ਇਹਨੂੰ ਮੈਂ ਕਹਿਣਾ ਚਾਹੁੰਦਾ ਮੁੱਖ ਮੰਤਰੀ ਨੂੰ, ਓਏ ਆਫੀਸਰੋ, ਉਹ ਇਹਨੂੰ ਨਹੀਂ ਕੁਝ ਪਤਾ, ਤੁਸੀਂ ਕੋਈ ਇਹਦੇ ਅੱਗੇ ਚੀਜ਼ ਰੱਖ ਦਿਓ। ਮੁੱਖ ਮੰਤਰੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ 'ਚ ਬਣੀ, ਇਹੋ ਹੀ ਲੁਧਿਆਣਾ ਜਿਹੜਾ ਡਿਸਟ੍ਰਿਕਟ ਹੈ, ਇਹਨੇ ਤਿੰਨ ਤਿੰਨ ਫਸਲਾਂ ਪੈਦਾ ਕਰਕੇ ਹਿੰਦੁਸਤਾਨ ਦਾ ਪੇਟ ਭਰਿਆ ਸੀ, ਤੇ ਅੱਜ ਉਸੇ ਲੁਧਿਆਣੇ ਡਿਸਟ੍ਰਿਕਟ ਨੂੰ ਅਸੀਂ ਉਜਾੜਨ ਤੇ ਤੁਰ ਪਏ ਹਾਂ। ਪ੍ਰਧਾਨ ਜੀ, ਇੱਕ ਚੀਜ਼ ਨੋਟ ਕਰ ਲਓ, ਜਿਸ ਦਿਨ ਕਾਂਗਰਸ ਦੀ ਸਰਕਾਰ ਬਣੀ, ਪਹਿਲੇ ਦਿਨ ਜਿੱਦਾਂ ਐਸ ਵਾਈ ਐਲ ਦੀ ਜ਼ਮੀਨ ਦਾ ਡੀ ਨੋਟੀਫਾਈ ਕਰ ਦਿੱਤੀ ਸੀ, ਇਸੇ ਤਰ੍ਹਾਂ ਲੁਧਿਆਣੇ ਦੀ ਜ਼ਮੀਨ ਨੂੰ ਡੀ ਨੋਟੀਫਾਈ ਕਰਕੇ ਇਹ ਕਿਸਾਨਾਂ ਨੂੰ ਵਾਪਸ ਦਿੱਤੀ ਜਾਊ। ਇੱਕ ਹੋਰ ਬੜਾ ਵੱਡਾ ਫਰਾਡ ਕੀਤਾ ਚੀਫ ਸੈਕਟਰੀ ਨੇ। ਇਹਨਾਂ ਨੂੰ ਇਹਨਾਂ ਨੂੰ ਆਫੀਸਰਾਂ ਨੂੰ ਰਗੜਾ ਦਈਏ ਜੇ Punjab ਬਚਾਉਣਾ। ਅਸੀਂ ਸ਼ਰਾਬੀ ਦੇ ਦੁਆਲੇ ਹੀ ਹੋਏ ਰਹਿੰਦੇ ਹਾਂ, ਉਹਨੂੰ ਕੀ ਯਾਰ ਪਤਾ ਉਹ ਕਿਹੜੀ ਦੁਨੀਆ 'ਚ ਰਹਿੰਦਾ, ਉਹਦੇ ਮੰਤਰੀਆਂ ਨੂੰ ਕੀ ਪਤਾ ਉਹ ਕਿਹੜੀ ਦੁਨੀਆ 'ਚ ਰਹਿੰਦੇ ਨੇ। ਇੱਕ ਮੰਤਰੀ ਆ ਕਹਿੰਦਾ ਮੈਂ ਤੇ ਚਾਰ ਵਿਆਹ ਕਰਾ ਲਏ ਨੇ। ਚੰਗੀ ਤੂੰ ਪੀ ਐਚ ਡੀ ਕਰਕੇ ਆਇਆ ਯਾਰ, ਸ਼ਰਮ ਹੀ ਨਹੀਂ। ਚੀਫ ਸੈਕਟਰੀ ਨੇ ਮੀਟਿੰਗ ਲਈ ਸੱਤ ਜੂਨ ਨੂੰ, ਮੋਹਾਲੀ ਜਿਹੜੀ ਲੈਂਡ ਜਿਹੜੀ ਛੇ ਹਜ਼ਾਰ ਏਕੜ ਜਿਹੜੀ ਉੱਥੇ ਕਰਨੀ ਸੀ, ਤੇ ਮੁੱਖ ਮੰਤਰੀ ਨੂੰ ਜਿਹੜਾ ਇਹਨੂੰ ਚੇਅਰਮੈਨ ਬਣਾਇਆ, ਉਹ ਛੱਬੀ ਜੂਨ ਨੂੰ ਚੌਦਾਂ ਪੰਦਰਾਂ ਦਿਨਾਂ ਬਾਅਦ ਇਸ ਚੀਫ ਸੈਕਟਰੀ ਨੂੰ ਉਹਦਾ ਕਮੇਟੀ ਦਾ ਚੇਅਰਮੈਨ ਲਾ ਦਿੱਤਾ, ਚੀਫ ਮਿਨਿਸਟਰ ਨੂੰ ਲਾਹ ਕੇ, ਮੰਤਰੀ ਨੂੰ ਲਾਹ ਕੇ। ਇਹ ਲੈਂਡ ਪੂਲਿੰਗ ਨਹੀਂ ਸਿਨਹਾ ਸਾਹਿਬ, ਤੁਸੀਂ ਲੈਂਡ ਲੂਟਿੰਗ ਕਰ ਰਹੇ ਹੋ Punjab ਦੀ। ਮੈਂ ਕੈਪ ਸਿਨਹਾ ਨੂੰ ਕਹਿਣਾ ਚਾਹੁੰਦਾ, ਇੱਕ ਇੱਕ ਮਰਲੇ ਦਾ ਤੈਨੂੰ ਹਿਸਾਬ ਦੇਣਾ ਪੈਣਾ ਜਿਹੜੀ ਤੂੰ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ। ਇਹ ਸੀਐਸ ਕਿਹੜੀ ਕੈਪੈਸਿਟੀ 'ਚ ਬੈਠਾ ਉੱਥੇ? ਅਜੇ ਤੱਕ ਆਰਡੀਨੈਂਸ ਨਹੀਂ ਹੋਇਆ ਪ੍ਰਧਾਨ ਜੀ, ਜਾ ਕੇ ਆਰਡੀਨੈਂਸ ਆਰਡੀਨੈਂਸ ਕਰ ਦਿੱਤਾ, ਅਸੈਂਬਲੀ 'ਚ ਨਹੀਂ ਲੈ ਕੇ ਆਏ। ਇਹ Punjab ਨੂੰ ਲੁੱਟਣ ਤੇ ਤੁਰ ਪਏ ਨੇ। ਇਹ Punjab ਆਪਾਂ ਲੁੱਟਣ ਨਹੀਂ ਦੇਣਾ ਇਹਨਾਂ ਨੂੰ। ਜਦੋਂ ਤੁਸੀਂ ਇਕੱਠੇ ਹੋਏ ਹੋ, ਇੱਦਾਂ Punjab 'ਚ ਵਰਕਰ ਉੱਠ ਪਏ ਨੇ। ਜਿਵੇਂ ਉਣਾਸੀ ਦੇ ਵਿੱਚ ਆਪਾਂ ਜੇਲ੍ਹਾਂ ਭਰੀਆਂ ਸੀ, ਸਰਦਾਰ ਤੇਜ ਪ੍ਰਤਾਪ ਸਿੰਘ ਉਹਨਾਂ ਨੂੰ ਪਤਾ ਹੋਣਾ, ਉਸ ਵੇਲੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਵੀ ਜੇਲ੍ਹਾਂ ਦੇ ਵਿੱਚ ਗਏ ਸੀ ਚੰਡੀਗੜ੍ਹ, ਜਦੋਂ ਜੇਲ੍ਹ ਜਾਂਦੇ ਸੀ ਗ੍ਰਿਫਤਾਰੀ ਦੇਣ ਲਈ, ਤੇ ਅਕਾਲੀ ਗਵਰਨਮੈਂਟ ਕੋਲ ਜੇਲ੍ਹਾਂ 'ਚ ਥਾਂ ਨਹੀਂ ਸੀ ਤੇ ਸਕੂਲਾਂ ਨੂੰ ਜੇਲ੍ਹਾਂ 'ਚ ਕਨਵਰਟ ਕਰ ਦਿੱਤਾ ਸੀ ਕਾਂਗਰਸ। ਇਹ ਕੰਮ ਸਾਨੂੰ ਕਰਨਾ ਪੈਣਾ ਇਹਦੇ ਨਾਲ।
ਲੱਖੇ, ਤੂੰ ਪ੍ਰਧਾਨ ਵੀ ਆ, ਇਹ ਤੁਹਾਡਾ ਬਹੁਤ ਵਧੀਆ ਐਮਐਲਏ ਸੀ ਔਰ ਇੰਨਾ ਹਲੀਮੀ 'ਚ ਰਹਿਣ ਵਾਲਾ ਐਮਐਲਏ ਬਹੁਤ ਘੱਟ ਮਿਲਦਾ। ਜਿਹਦੀ ਧੌਣ 'ਚ ਕਿੱਲੀ ਆ ਗਈ, ਉਹਦੀ ਲੋਕ ਬੜੀ ਛੇਤੀ ਧੌਣ ਜਿਹੜੀ ਭੰਨਦੇ ਨੇ। ਇਹ ਕਹਿੰਦੇ ਆ ਨਾ ਅਸੀਂ ਬਾਨਵੇਂ ਕੇ ਸਤਾਨਵੇਂ ਬਣ ਗਏ ਆ। ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ, ਜਦੋਂ ਇਲੈਕਸ਼ਨ ਆਏਗੀ ਤੈਨੂੰ ਵੀ ਲੋਕੀ ਹਰਾਉਣਗੇ, ਤੂੰ ਹਾਰੇਂਗਾ। ਹੁਣ ਤੇ ਤੂੰ ਬਾਰਾਂ ਸੌ ਬੰਦਾ ਲੈ ਕੇ ਫਿਰਦਾ, ਉਦੋਂ ਤੈਨੂੰ ਜੇ ਸਾਡੀ ਸਰਕਾਰ ਆਈ ਤੈਨੂੰ ਚੌਵੀ ਸੌ ਦੇਵਾਂਗੇ, ਕਿਉਂਕਿ ਤੈਨੂੰ ਲੋਕਾਂ ਨੇ ਤੇਰੇ ਪਿੱਛੇ ਪੈ ਜਾਣਾ, ਸਾਨੂੰ ਇਹਨੂੰ ਬਚਾਉਣਾ ਮੁਸ਼ਕਲ ਹੋ ਜਾਣਾ। ਕਈ ਵਾਰ ਆਪਾਂ ਦੇਖਦੇ ਹਾਂ ਲੀਡਰ ਜਾ ਕੇ ਪਹਿਲਾਂ ਕਿਸੇ ਨੂੰ ਪੰਗਾ ਤੇ ਲੈ ਲੈਂਦੇ, ਫਿਰ ਉਸੇ ਆਫੀਸਰ ਨੂੰ ਬਚਾਉਣਾ ਪੈਂਦਾ ਕਿ ਵਰਕਰ ਨਾ ਕੁੱਟ ਦੇਣ। ਇਹਦਾ ਉਹ ਹਾਲ ਹੋਣਾ। ਕਾਂਗਰਸੀਓ, ਅੱਜ ਜੋ Punjab 'ਚ ਦਹਿਸ਼ਤਵਾਦ, ਮੈਂ ਦਹਿਸ਼ਤਵਾਦ ਕਹਿ ਰਿਹਾ, ਜਿਹੜੇ ਗੈਂਗਸਟਰ ਨੇ ਚਿੱਟੇ ਦਿਨ ਗੋਲੀਆਂ ਮਾਰਦੇ ਨੇ, ਅਬੋਹਰ ਵਾਲੇ ਨੂੰ ਜਿਹੜੀ ਗੋਲੀ ਮਾਰੀ ਉਹਦੇ ਭਰਾ ਜਦੋਂ ਰੋਂਦਾ ਸੀ ਟੀਵੀ ਦੇ ਉੱਤੇ, ਭਗਵੰਤ ਮਾਨ ਨੂੰ ਡੁੱਬ ਮਰਨਾ ਚਾਹੀਦਾ ਸੀ ਕਿ ਉਹ ਭਰਾ ਨੇ ਕਿੰਨੀ ਉੱਥੇ ਵਿਲਕਿਆ। ਉਹ ਅੱਜ ਤੱਕ ਮੁੱਖ ਮੰਤਰੀ ਨਹੀਂ ਗਿਆ। ਨਾਲ ਹੀ ਉੱਥੇ ਜਿਸ ਤਰੀਕੇ ਦੇ ਨਾਲ ਮੁਕਾਬਲਾ ਕੀਤਾ, ਮੈਂ ਕਹਿਣਾ ਕਿ ਜਿਹੜਾ ਗਲਤ ਬੰਦਾ ਉਹਨੂੰ ਬਿਲਕੁਲ ਨਹੀਂ ਬਖਸ਼ਣਾ ਚਾਹੀਦਾ, ਉਹਦਾ ਇਨਕਾਊਂਟਰ ਹੋਣਾ ਚਾਹੀਦਾ। ਪਰ ਇਨਕਾਊਂਟਰ ਜੇ ਆਪੇ ਹੀ ਪੁਲਿਸ ਆਪਣੀਆਂ ਸਟੇਟਮੈਂਟਾਂ ਬਦਲ ਜਾਵੇ, ਉਹਨਾਂ ਆਫੀਸਰਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਕਿ ਤੁਸੀਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਨਹੀਂ ਪਾ ਸਕਦੇ। ਯਾਰ ਉਹ ਰਲ ਜਾਣ ਅੱਤਵਾਦੀਆਂ ਨਾਲ ਵੀ ਗੈਂਗਸਟਰ ਤੇ ਨਸ਼ੇ ਵੇਚਣ ਵਾਲਿਆਂ ਨਾਲ ਵੀ ਰਲ ਜਾਣ, ਤੇ Punjab ਕਿਵੇਂ ਬਚੇਗਾ? Punjab ਦਾ ਮੁੱਖ ਮੰਤਰੀ ਸੁੱਤਾ, ਨਸ਼ੇ ਤੋਂ ਬਾਹਰ ਨਹੀਂ ਨਿਕਲਦਾ। ਇਹਨੂੰ ਦੋ ਨਸ਼ੇ ਹੋ ਗਏ ਨੇ, ਇੱਕ ਤਾਕਤ ਦਾ ਤੇ ਇੱਕ ਦੂਸਰਾ, ਦੋਵੇਂ ਨਸ਼ੇ ਮਾੜੇ। ਉਹ ਬਾਬਾ ਨਾਨਕ ਤੇ ਸਾਨੂੰ ਕਹਿ ਗਿਆ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਸਾਹਿਤ ਉਹਦੀ ਗੁਰਬਾਣੀ ਚੋਂ ਜੇ ਬਾਹਰ ਨਾ ਨਿਕਲੇ ਤੇ ਆਪਣੇ ਆਪ ਹੀ ਖੁਮਾਰੀ ਚੜੀ ਰਹੇਗੀ, ਚੰਗੇ ਕੰਮ ਕਰਾਂਗੇ। ਇੱਕ ਆ ਬੇਨਤੀ ਕਰਕੇ ਮੈਂ ਬੈਠਣਾ, ਇੱਕ ਆਪਣੇ ਦਿਮਾਗ 'ਚ ਰੱਖ ਲਓ, ਜਦੋਂ ਮਨੂ ਪੈਦਾ ਹੋਇਆ ਸੀ ਨਾ ਜ਼ਾਲਮ, ਭਗਵੰਤ ਮਾਨਾ ਨੋਟ ਕਰ ਲਾ, ਉਦੋਂ ਕਹਿੰਦੇ ਹੁੰਦੇ ਸੀ ਮਨੂ ਸਾਡੀ ਦਾਤਰੀ, ਸਿੱਖ ਜਿਹੜੇ ਪੰਜਾਬੀ ਸੀ ਸਿੱਖ ਸੀ, ਮਨੂ ਸਾਡੀ ਦਾਤਰੀ ਅਸੀਂ ਮਨੂ ਦੇ ਸੋਏ। ਜੋ ਜੋ ਮਨੂ ਵੜਦਾ ਸੀ ਦੂਣੇ ਚੌਣੇ ਹੋਏ ਮੇਰੇ ਕਾਂਗਰਸੀ ਜਿਹੜੇ ਨੇ ਇਹ ਤੇਰੇ ਅੱਗੇ ਕੰਧ ਬਣ ਕੇ ਖਲੋ ਜਾਣਗੇ।
ਤਕੜੇ ਹੋਵੋ, ਇਹ ਡੇਢ ਸਾਲ ਨਹੀਂ, ਉਹਨਾਂ ਦੇ ਮਹੀਨੇ ਰਹਿ ਗਏ ਜੇ ਚਾਰ। ਜਿਹੜੇ ਆਫੀਸਰ ਬੜਕਾਂ ਮਾਰਦੇ ਨੇ ਨਾ, ਇਹਨਾਂ ਇਹਨਾਂ ਦੇ ਪੈਰਾਂ 'ਚ ਡਿੱਗਦੇ ਫਿਰਨਾ। ਤੇ ਤੁਸੀਂ ਤਾੜੀਆਂ ਮਾਰਨ ਜੋਗੇ ਨਾ ਰਹੋ, ਡੰਡੇ ਹੱਥ 'ਚ ਫੜੋ। ਜਿਹੜੇ ਲੀਡਰ ਕੋਲ ਕੋਈ ਬੈਠਾ ਹੋਵੇ ਤੇ ਉਹਦੇ ਜਾ ਕੇ ਉੱਥੇ ਲੀਡਰ ਤੇ ਵੀ ਠੋਕੋ ਤੇ ਉਸ ਆਫੀਸਰ ਤੇ ਵੀ ਠੋਕੋ, ਤੇ ਫੇਰ ਕਾਂਗਰਸ ਬਚੂ। ਉਹ ਯਾਰ ਲੁੱਟ ਕੇ ਖਾ ਗਏ ਇਹ ਆਫੀਸਰ। ਇਹ ਜਿਹੜੇ ਕਹਿ ਦਿੰਦੇ ਆ ਤੇਰੇ ਤੇ ਵਿਜੀਲੈਂਸ ਬਣ ਜੂ, ਆ ਦਿੱਤਾ ਹੀ ਆ ਨਾ ਵਿਕਰਮ। ਮੈਂ ਕਹਿੰਦਾ ਕਿ ਜੋ ਕਾਂਗਰਸ ਨੇ ਕੇਸ ਉਹਦੇ ਤੇ ਬਣਾਇਆ, ਉਹ ਨਸ਼ਾ ਵੇਚਦਾ ਸੀ, ਅਸੀਂ ਨਸ਼ੇ ਦਾ ਉਹਦੇ ਤੇ ਕੇਸ ਬਣਾਇਆ। ਤੇ ਇਹ ਕਿਉਂ ਹੁਣ ਡਰਦੇ ਫਿਰਦੇ ਆ? ਬਣਾਓ ਉਹਦੇ ਤੇ ਉਹ ਕੇਸ, ਕਰੋ ਇਨਕੁਆਰੀ, ਲਿਆਓ ਉਹਦੇ ਤੇ ਉਹਦੀ ਕਸਟੋਡੀਅਲ ਇੰਟਰੋਗੇਸ਼ਨ। ਤੁਸੀਂ ਵਿੱਚ ਦੂਸਰੇ ਪਾਸੇ ਕੇਸ ਲੈ ਕੇ ਤੁਰ ਪਏ ਹੋ। ਇਹ ਸਭ ਕੁੱਤੀ ਚੋਰ ਰਲੇ ਜੇ, ਇਹਨਾਂ ਕੋਲੋਂ ਬਚੋ। ਅੱਜ ਪ੍ਰਧਾਨ ਜੀ ਇੱਕ ਚੀਜ਼ ਤੇ ਹੋਣੀ ਚਾਹੀਦੀ ਆ, ਦਲਵੀਰ ਸਾਹਿਬ ਆਪ बैठे हैं, जिस पार्टी में या घर में डिसिप्लिन नहीं है वो पार्टी भी खत्म होती है और घर भी खत्म हो जाता है। डिसिप्लिन तो लेकर आना होगा। एक अकेले प्रेसिडेंट का काम नहीं है, ये पूरी कांग्रेस का काम है। ਜੋ ਕਾਂਗਰਸੀ ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਸਾਂਭੇ ਸੀ, ਉਹ ਅੱਜ ਇੱਥੇ ਆਉਣੇ ਚਾਹੀਦੇ ਸੀ, ਇੱਥੇ ਗੱਲ ਕਰਨੀ ਚਾਹੀਦੀ ਸੀ। ਇਸ ਕਰਕੇ ਜੇ ਕਾਂਗਰਸ ਮਜ਼ਬੂਤ ਹੈ ਤੇ ਲੀਡਰ ਮਜ਼ਬੂਤ ਆ, ਤੇ ਜਦੋਂ ਇਹਨਾਂ ਨੇ ਪਿੱਛੋਂ ਹੱਥ ਚੁੱਕ ਲਿਆ, ਕੋਈ ਨਹੀਂ ਜੇ ਕਿਸੇ ਲੀਡਰ ਨੂੰ ਪੁੱਛਦਾ। ਫਿਰ ਗੇਟ ਵੱਲ ਵੇਖੀਦਾ ਅੱਜ ਕੋਈ ਮਿਲਣ ਨਹੀਂ ਆਇਆ। ਕਾਂਗਰਸੀਓ, ਅੱਜ ਜੇ ਇੱਥੇ ਮੈਂ ਖੜਾ, ਆਪਣਾ ਰਾਜਾ ਵੜਿੰਗ ਖੜਾ ਜਾਂ ਗੁਰਕੀਰਤ ਖੜਾ, ਲੱਖਾ ਖੜਾ, ਡਾਕਟਰ ਸਾਹਿਬ ਖੜੇ ਨੇ, ਇਹ ਤੁਹਾਡੀ ਬਦੌਲਤ ਅਸੀਂ ਖੜੇ ਹਾਂ ਕਿ ਤੁਸੀਂ ਸਾਡੇ ਨਾਲ ਖੜੇ ਹੋ, ਸਾਨੂੰ ਵੋਟਾਂ ਪਾ ਕੇ ਤੁਸੀਂ ਇੱਥੋਂ ਤੱਕ ਪਹੁੰਚਾਇਆ। ਤੇ ਜਦੋਂ ਤੁਸੀਂ ਹੱਥ ਖਿੱਚ ਲਿਆ, ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਜਿੱਦਾਂ ਤੁਹਾਡੇ ਗਿਆਸਪੁਰੇ ਨੂੰ ਨਾ ਪੁੱਛਣਾ ਕਿਸੇ ਨੇ, ਉਦਾਂ ਹੀ ਸਾਨੂੰ ਵੀ ਨਹੀਂ ਪੁੱਛਿਆ ਕਰਨਾ। ਸੋ ਤਗੜੇ ਹੋ ਕੇ, ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦਾ ਧੰਨਵਾਦ ਕਰਦਾ ਕਿ ਭਰਾ ਵੇਖ ਲਓ, ਤੁਹਾਡੇ ਕਿਸੇ ਕੋਲੋਂ ਚੌਂਕੜੀ ਨਹੀਂ ਮਾਰੀ ਜਾਣੀ, ਉਦੋਂ ਦੀ ਇੱਥੇ ਬੈਠੀ ਆ। ਸੋ ਭੈਣੋ, ਜਿਸ ਤਰੀਕੇ ਦੇ ਨਾਲ ਤੁਸੀਂ ਚੱਲੀਆਂ ਜੇ, ਇਹ ਲੱਖਾ ਤਾਂ ਨਹੀਂ ਹੁਣ ਫੇਲ ਹੁੰਦਾ। ਪ੍ਰਧਾਨ ਜੀ ਇੱਕ ਮੇਰੀ ਬੇਨਤੀ ਸੁਣ ਲਓ। ਇਹ ਪ੍ਰਧਾਨ ਜੀ, ਇਹਨੂੰ ਐਤਕੀ ਝੰਡੀ ਵੀ ਦੇਣੀ ਆ।
ਸੋ ਨਿਹਾਲ।
ਇਹ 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 ਵਿਚਾਰਾ ਐਵੇਂ ਸਾਡੇ ਅੱਗੇ ਹੱਥ ਹੀ ਜੋੜਦਾ ਫਿਰ ਜੋੜਦਾ ਫਿਰਦਾ, ਇਹਦੇ ਵੀ ਅੱਗੇ ਜੋੜਿਆ ਕਰਨ ਲੋਕ। ਆਪਾਂ ਹੁਣ ਉਹ ਕੰਮ ਕਰਨਾ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ।
ਗੁਰਕੀਰਤ ਹੈਗਾ, ਅਸੀਂ ਸਾਰੇ ਹੀ ਆ ਜੀ।
ਉਹ ਗੁਰਕੀਰਤ ਦਾ, ਗੁਰਕੀਰਤ ਨੂੰ ਤਾਂ ਕੋਈ ਇਗਨੋਰ ਕਰ ਹੀ ਨਹੀਂ ਸਕਦਾ। ਜੇ ਉਹਦਾ ਮੈਨੂੰ ਲੱਗਦਾ ਕਿ ਕੋਈ ਹੇਰਾਫੇਰੀ ਹੋਣੀ ਆ ਤੇ ਮੈਂ ਉਹਦਾ ਨਾਂ ਲੈਣਾ ਸੀ। ਕਿਉਂ ਡਾਕਟਰ ਸਾਹਿਬ? ਗੁਰਕੀਰਤ ਨੂੰ ਤਾਂ ਇਹਨਾਂ ਇਹਨਾਂ ਇਸ ਪਰਿਵਾਰ ਦੀ ਕਾਂਗਰਸ ਨੂੰ ਦੇਣਾ, ਇਹ ਨਹੀਂ ਇਗਨੋਰ ਹੋ ਸਕਦਾ। ਤੇ ਪਰ ਤੂੰ ਵੀ ਨਾਲ ਸਿਪਾਹ ਸਲਾਰ ਉਹਦਾ ਹੈਗਾ, ਰਥ ਤੇ ਇਹੋ ਹੀ ਚਲਾਉਂਦਾ ਉਹਦਾ, ਚਲਾਉਂਦਾ ਕਿ ਨਹੀਂ?
ਸਰਦਾਰ ਲਖਵੀਰ ਸਿੰਘ ਲੱਖਾ, ਗੁਰਕੀਰਤ ਸਿੰਘ ਕੋਟਲੀ।
ਪ੍ਰਧਾਨ ਜੀ, ਮੈਂ ਬਹੁਤ ਮੈਂ ਬਹੁਤੀ ਤੇ ਨਹੀਂ ਕਿਸੇ ਦੀ ਤੁਹਾਨੂੰ ਸਿਫਾਰਿਸ਼ ਕੀਤੀ, ਪਰ ਇਹ ਬੰਦਾ ਬਹੁਤ ਵਧੀਆ। ਮੈਂ ਜਦੋਂ ਮਿਨਿਸਟਰ ਸੀ, ਇਹ ਸੰਧੂ ਸਾਹਿਬ ਨੂੰ ਪਤਾ ਜਿਸ ਤਰੀਕੇ ਨਾਲ ਇਹਨੇ ਇਲਾਕੇ ਦੀ ਸੇਵਾ ਕੀਤੀ ਹੈ ਤੇ ਕਾਂਗਰਸ ਦੀ ਸੇਵਾ ਕੀਤੀ ਹੈ, ਕੋਈ ਨਹੀਂ ਕਰ ਸਕਦਾ। ਸੋ ਲੱਖਾ ਜੀ, ਅੱਜ ਤੁਹਾਨੂੰ ਮੁਬਾਰਕਾਂ। ਸਾਡੀ ਬੇਟੀ ਵੀ ਆਈ ਹੋਣੀ ਆ, ਉਹਨੂੰ ਖਾਸ ਕਰਕੇ ਮੁਬਾਰਕਾਂ। ਬੇਟਾ, ਇੱਕ ਗੱਲ ਸੁਣ ਲਾ, ਇਹ ਨਾ ਕਿਹਾ ਕਰਕੇ ਤੂੰ ਘਰ ਵੱਲ ਨਹੀਂ ਧਿਆਨ ਦਿੰਦਾ, ਇਹਦਾ ਘਰ ਹੁਣ ਇਹੋ ਹੀ ਆ, ਇਹਨਾਂ ਵੱਲ ਹੀ ਧਿਆਨ ਦੇਗਾ ਇਹ। ਇਹਦੇ ਘਰ ਵੱਲ ਤੈਨੂੰ ਹੀ ਧਿਆਨ ਦੇਣਾ ਪੈਣਾ, ਤੇ ਜੇ ਇਹਦੇ ਤੇ ਵੇਖਿਆ ਤੇ ਫੇਰ ਘਰ 'ਚ ਕੁਛ ਨਹੀਂ ਆਉਣਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।